ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਜਰਸੀ ਦੇ ਪੱਖ ਦੀ ਵੈੜ ਆ ਤੇ ਐਡਰੈਸ ਪਹਿਲਾਂ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਹਾਈਵੇ ਆਉਂਦਾ ਅੰਮ੍ਰਿਤਸਰ ਨੂੰ, ਇਹਦੇ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ। ਬਾਕੀ ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ, ਉਹ ਫੋਨ ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਾਂਗੇ। ਆਪਦੀ ਨਿਰਖ ਪਰਖ ਕਰਕੇ ਤੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਵੈੜ ਦੀ ਖਰੀਦਦਾਰੀ ਕਰ ਸਕਦਾ। ਹੁਣ ਦੋਸਤੋ, ਗੱਲ ਕਰਨ ਜਾ ਰਹੇ ਹਾਂ ਵੈੜ ਦੀ। ਆ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਚੈੱਕ ਕਰੋ, ਆਹ ਦੇਖ ਸਕਦੇ ਦੋਸਤੋ, ਇਹ ਗੱਭਣ ਆ ਵੈੜ, ਕੋਈ 13-14 ਦਿਨ ਇਹ ਕੱਚੀ ਹੈ ਜੇ, ਕੋਈ 14 ਕੁ ਦੇ ਦਿਨਾਂ ਦੇ ਲਾਗੇ ਭਾਗੇ 10 ਤੋਂ 14-15 ਦਿਨ ਤੱਕ ਖੜ ਸਕਦੀ ਹੈ, 10 ਦਿਨਾਂ ਤੋਂ। ਆ ਦੇਖ ਸਕਦੇ ਤੁਸੀਂ ਦੋਸਤੋ ਫੇਸ ਕੁਆਲਿਟੀ। ਦੋਸਤੋ, ਰਾਜੀ ਰੂਜੀ ਸਰੀਰਕ ਤੌਰ ਤੇ ਪੂਰੀ ਆ, ਸੀਲ ਠੰਡੀ ਵੀ ਪੂਰੀ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ। ਕੈਮਰੇ ਤੋਂ ਥੋੜਾ ਡਰ ਜਾਂਦੀ ਆ। ਆ ਦੇਖ ਸਕਦੇ ਜੀ, ਥਣ ਵੀ ਪੂਰੀ ਵਿੱਥ ਵਿਰਲ ਤੇ ਆ। ਬਾਕੀ ਤਿੱਪਣ ਤੁੱਪਣ ਚ ਪੂਰੀ ਪੋਲੀ ਆ, ਆਪਾਂ ਪੂਰੀ ਤਸੱਲੀ ਕਰਕੇ ਲਿਆਏ ਆ, ਕੋਈ ਵੀ ਵੀਰ ਆਪਦੀ ਤਸੱਲੀ ਕਰ ਸਕਦਾ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਢਿੱਲਾਂ ਢੁੱਲਾਂ ਕਾਫੀ ਹੈ ਜੀ, ਅਜੇ ਕੋਈ 12 ਤੋਂ 15 ਦਿਨ ਹੀ ਖੜ ਸਕਦੀ ਆ। ਆ ਪੂਰਾ ਹਵਾਨਾ ਭਰ ਜੂਗੀ। ਬਾਕੀ ਤਿੱਪਣ ਤੁੱਪਣ ਚ ਪੂਰੀ ਆਪਾਂ ਪੂਰੀ ਤਸੱਲੀ ਕਰਕੇ ਲਿਆਏ ਆ। ਜਿਹੜੇ ਵੀ ਵੀਰ ਦੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਆ ਦੇਖ ਸਕਦੇ, ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ। ਇਹ ਦੋਸਤੋ ਪਹਿਲਾ ਸੂਆ ਸੂਈ ਆ ਤੇ ਇਹ ਦੂਜਾ ਸੂਆ ਸੂਣ ਜਾ ਰਹੀ ਹੁਣ ਇਸ ਵੇਲੇ। ਕੋਈ 12 ਜੇ ਲੈ ਜੇ ਦਿਨ, ਕੋਈ 14-15 ਵੀ ਖੜ ਸਕਦੀ ਆ। ਤੇ ਜਿਹੜਾ ਪਹਿਲੇ ਸੂਏ ਦਾ ਰਿਕਾਰਡ ਹੈ 14 ਤੋਂ 15 ਲੀਟਰ ਹੈ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ। ਤੇ ਇਸ ਸੂਏ ਨੂੰ ਵੱਧ ਵੀ ਦੁੱਧ ਆਪਾਂ ਉਮੀਦ ਕਰ ਸਕਦੇ, ਕੋਈ 16-17 ਲੀਟਰ ਬੜੇ ਆਰਾਮ ਨਾਲ ਭਰ ਜੂਗੀ ਵੈੜ। ਤੇ ਬਾਕੀ ਚਲੋ ਜ਼ਿਆਦਾ ਨਾ ਵੀ ਮੰਨੀਏ, ਜੇ 14-15 ਪਹਿਲੇ ਕੱਢਿਆ, 14-15 ਤੋਂ ਨਹੀਂ ਘਟਦੀ, ਵੈਸੇ ਵੱਧ ਕੱਢਣਾ ਚਾਹੀਦਾ ਵਾ। ਬਾਕੀ ਆਪੋ ਆਪਣੀ ਸੇਵਾ ਤੇ ਵੀ ਡਿਪੈਂਡ ਕਰਦਾ ਵਾ। ਬਾਕੀ ਇਹ ਆ ਕਿ ਸਰੀਰਕ ਤੌਰ ਤੇ ਪੂਰੀ ਰਾਜੀ ਆ, ਕੋਈ ਨਹੀਂ ਹੈਗੀ ਕਿਸੇ ਗੱਲੋਂ ਵੀ। ਦੇਖ ਸਕਦੇ ਜੀ।
ਸੀਲ ਸਾਊ ਪੂਰੀ ਆ, ਕੋਈ ਨਹੀਂ ਚੱਕਰ ਇਹਨੂੰ ਕਿਸ ਤਰ੍ਹਾਂ ਦਾ। ਤੇ ਉਹ ਦੇਖ ਸਕਦੇ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਹਦੇ ਰੇਟ ਦੀ। ਰੇਟ ਇਹਦਾ ਕੋਈ ਆਪਾਂ 45 ਨਹੀਂ ਕਰਨਾ, ਕੋਈ 40 ਨਹੀਂ ਕਰਨਾ ਦੋਸਤੋ, ਇਹ 36,000 ਦੀ ਵੈੜ ਦੇਵਾਂਗੇ ਆਪਾਂ, ਕਿਉਂਕਿ ਜਿਹੜੇ ਵੀ ਵੀਰ ਨੇ ਕਿਸੇ ਨੇ 10-15 ਦਿਨ ਸਾਂਭਣੀ ਕੋਈ, ਤੇ ਉਸ ਹਿਸਾਬ ਨਾਲ ਆਪਾਂ 36,000 ਚ ਥੋੜ੍ਹਾ ਬਹੁਤਾ ਛੋਟ ਛੱਪਾ ਕਰਾਂਗੇ ਤੇ 36,000 ਰੁਪਏ ਦੀ ਵੈੜ ਹੋ ਜਾਊਗੀ ਹੁਣ ਇਸ ਵੇਲੇ। ਤੇ ਬਾਕੀ ਸੂਈ ਸਵਾਈ ਦਾ ਰੇਟ ਫਿਰ ਤੁਹਾਨੂੰ ਪਤਾ ਵੱਖਰਾ ਹੀ ਹੋਣਾ ਵਾ। ਤੇ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹ ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।